ਸਾਬਕਾ ਐਮਪੀ ਦੇ ਭਤੀਜੇ ਦੇ ਠੇਕੇ ਉੱਤੇ ਗੋਲੀਆਂ ਚੱਲੀਆਂ ਨੇ। ਜੰਡਿਆਲਾ ਗੁਰੂ ਨਜ਼ਦੀਕ ਪੈਂਦੇ ਪਿੰਡ ਮਿਹਰਬਾਨਪੁਰਾ ਦੇ ਅੱਡੇ ਉੱਤੇ ਠੇਕੇ ਦੇ ਉੱਤੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਠੇਕੇ ਦੇ ਕਰਿੰਦਿਆਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਕਾਰਨ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ। ਤਿੰਨ ਤੋਂ ਚਾਰ ਫਾਇਰ ਨੇ ਜਿਹੜੇ ਉਹ ਕੀਤੇ ਗਏ ਨੇ ਅਤੇ ਇੱਕ ਨੌਜਵਾਨ ਦੀ ਧੌਣ ਦੇ ਵਿੱਚ ਗੋਲੀ ਲੱਗਣ ਦੀ ਖਬਰ ਸਾਹਮਣੇ ਆਈ ਹੈ, ਜਿਸ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਤੋਂ ਪਹਿਲਾਂ ਵੀ ਅਠਾਰਾਂ ਨਵੰਬਰ ਨੂੰ ਮਾਲਕਾਂ ਦੇ ਉੱਤੇ ਹਮਲਾ ਹੋਇਆ ਸੀ। ਬੀਤੀ ਰਾਤ ਨੂੰ ਜਦ ਮਾਲਕ ਇੱਥੋਂ ਨਿਕਲ ਗਏ ਤਾਂ ਤੁਰੰਤ ਹੀ ਗੋਲੀਆਂ ਚੱਲੀਆਂ, ਜਿਸ ਦੇ ਵਿੱਚ ਜਸਨੂਰ ਨਾਂ ਦਾ ਇੱਕ ਨੌਜਵਾਨ ਆ ਜਿਹੜਾ ਉਹ ਜ਼ਖਮੀ ਹੋ ਗਿਆ। ਸਾਬਕਾ ਐਮਪੀ Jasbir Singh Dimpa ਦੇ ਭਤੀਜੇ ਦਾ ਇਹ ਠੇਕਾ ਹੈ, ਜਿਸ ਦੇ ਉੱਤੇ ਪਹਿਲਾਂ ਵੀ ਹਮਲਾ ਹੈ ਜਿਹੜਾ ਹੋਇਆ ਸੀ। ਤਾਂ ਜਸਬੀਰ ਸਿੰਘ ਡਿੰਪਾ ਦੇ ਭਤੀਜੇ ਦਾ ਨਾਮ ਜਸਪ੍ਰੀਤ ਸਿੰਘ ਭਿੰਡਰ ਦੱਸਿਆ ਜਾ ਰਿਹਾ ਹੈ ਅਤੇ ਮੌਕੇ ਉੱਤੇ ਪਹੁੰਚੀ ਪੁਲਿਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਖੰਗਾਲੇ ਜਾ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਵੀਰ ਜੀ ਗੁਰਲਾਲ ਸਿੰਘ।
ਗੁਰਲਾਲ ਜੀ, ਕੀ ਗੱਲ ਹੋਈ ਹੈ?
ਵੀਰ ਜੀ ਅ, ਗੱਲ ਇਹ ਹੋਈ, ਡੇਲੀ ਵਾਂਗੂ ਅਸੀਂ ਸਟੋਰ 'ਤੇ ਆਏ ਹਾਂ ਅਤੇ ਆਪਣਾ ਅ, ਹਿਸਾਬ ਕਿਤਾਬ ਕਰਕੇ ਕਲੋਜ਼ ਕਰਕੇ ਬਾਹਰ ਨਿਕਲੇ ਹਾਂ ਅਤੇ ਬਾਹਰ ਅ, ਬੀਅਰ ਬਾਰ ਵਾਲਾ ਮਾਲਕ ਆਇਆ ਫੋਰਚੂਨਰ 'ਤੇ। ਕੋਈ ਗੱਲ ਨਹੀਂ ਹੋਈ। ਆਉਂਦਿਆਂ ਉਹਦੇ ਮੈਨੇਜਰ ਨੇ ਆਖਿਆ ਵੀ ਇਹ ਦੋਵੇਂ ਇਹ ਇਹ ਉਹ ਜਿਹੜਾ ਨਾਲ ਮੁੰਡਾ ਉਹ ਆ, ਉਹਨੇ ਮਾੜੀ ਦਬਕਾ ਮਾਰਿਆ ਅਤੇ ਉਹ ਜਿਹੜਾ ਮਾਲਕ ਆ ਉਹਨੇ ਮਾਰ ਆਉਂਦਿਆਂ ਧੱਕਾ ਮਾਰ ਕੇ ਸਿੱਧੀਆਂ ਅ, ਤਿੰਨ ਕੁ ਫੈਰ ਮਾਰੇ ਉਹਦੇ। ਇੱਕ ਤਿੰਨ ਫੈਰ ਪਾਸੇ ਹੋ ਗਿਆ, ਚੌਥਾ ਫੈਰ ਉਹਦੀ ਗਰਦਨ 'ਚ ਲੱਗ ਗਿਆ ਵਾ ਅਤੇ ਮੁੜ ਕੇ ਗੱਡੀ ਲੈ ਕੇ ਅ, ਭੱਜ ਗਿਆ। ਚਾਰ ਜਣੇ ਆ ਨਾਲ ਗੱਡੀ ਗੱਡੀ ਦੇ ਵਿੱਚ ਚਾਰ ਜਣੇ ਹੈਗੇ, ਹੋਰ ਵੀ ਜਾਲੀਆਂ ਲੱਗੀਆਂ ਸੀ, ਉਹ ਪਤਾ ਨਹੀਂ ਲੱਗਾ ਕਿ ਕਿਹੜੇ ਬੰਦੇ ਸੀ ਕਿਹੜੇ ਨਹੀਂ। ਅਤੇ ਉੱਧਰੋਂ ਹਜੇ ਸਾਡੇ ਆਪਣੇ ਸਾਡੇ ਮਾਲਕ ਜਸਪ੍ਰੀਤ ਵੀਰ ਰਾਊਂਡ 'ਤੇ ਆਏ ਸੀ, ਉਹ ਹਜੇ ਨਿਕਲ ਕੇ ਗਏ ਹੀ ਆ, ਮਗਰੋਂ ਇਹ ਚਾਂਸ ਹੋ ਗਿਆ ਵਾ।
ਤੇ ਕੀ ਨਾਮ ਕੀ ਹੈ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਉਹ ਵੀਰ ਜੀ ਬੀਅਰ ਬਾਰ ਵਾਲਾ ਭੁੱਲਰ, ਭੁੱਲਰ ਉਹਨੂੰ ਕਹਿੰਦੇ ਆ।
ਇੱਥੇ ਤੁਹਾਡੇ ਨਾਲ ਹੀ ਉਹਨਾਂ ਦਾ ਬੀਅਰ ਬਾਰ ਹੈ?
ਹਾਂਜੀ, ਨਾਲ ਹੀ ਸਾਡੇ।
ਤੇ ਹੋਰ ਕੋਈ ਗੱਲਬਾਤ?
ਹੋਰ ਵੀਰ ਜੀ ਗੱਲਬਾਤ ਇਹ ਸੀ ਵੀ ਸਾਡੇ ਅ, ਜਸਪ੍ਰੀਤ ਵੀਰ ਭਾਜੀ ਜਿਹਨੇ ਮਾਲਕ ਇੱਧਰ ਦੇ, ਉਹਨਾਂ 'ਤੇ ਅਠਾਰਾਂ ਨਵੰਬਰ ਨੂੰ ਇੱਕ ਹਮਲਾ ਹੋਇਆ ਸੀ ਜਾਨੋਂ ਮਾਰਨ ਦਾ, ਅਤੇ ਹੋ ਸਕਦਾ ਬੰਦੇ ਸ਼ਾਇਦ ਨਾਲ ਉਹ ਵੀ ਇਨਵੋਲਵ ਹੋਣ ਅਤੇ ਇਹ
ਜਿਹੜਾ ਅਠਾਰਾਂ ਤਰੀਕ ਨੂੰ ਹਮਲਾ ਹੋਇਆ ਸੀ, ਉਦੋਂ ਵੀ ਗੋਲੀਆਂ ਚੱਲੀਆਂ?
ਉਦੋਂ ਵੀ ਜੀ ਇਸ ਗੋਲੀਆਂ ਮਾਰੀਆਂ।
ਤੇ ਉਦੋਂ ਬਚਾਅ ਹੋਇਆ ਸੀ?
ਹਾਂਜੀ, ਉਹ ਬਚਾਅ ਹੋ ਗਿਆ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਉਦੋਂ ਉਸ ਵਕਤ?
ਅਜੇ ਅਜੇ ਤੱਕ ਢਿੱਲੀ ਕਾਰਵਾਈ ਹੋਈ, ਉਹੋ ਜਿਹੀ ਕਾਰਵਾਈ ਨਹੀਂ ਹੋਈ।
ਹੁਣ ਜਿਹੜੀ ਐਫ ਆਈ ਆਰ ਦਰਜ ਕਰ ਲਈ ਗਈ?
ਹਾਂਜੀ, ਉਹ ਰਾਤ ਹੋ ਗਈ ਹੈ।
ਤੇ ਹੁਣ ਅਹ, ਮੁੰਡੇ ਦਾ ਕੀ ਕੰਡੀਸ਼ਨ ਆ?
ਮੁੰਡੇ ਦੀ ਸੀਰੀਅਸ ਹੀ ਹੈਗਾ ਵਾ।
ਗੋਲੀ ਕਿੱਥੇ ਲੱਗੀ ਉਹਦੇ?
ਗੋਲੀ ਗਰਦਨ 'ਚ ਲੱਗੀ ਹੈ, ਆਰ ਪਾਰ ਹੋ ਗਈ।
ਕਿੰਨੇ ਫਾਇਰ ਹੋਏ ਜੀ?
ਚਾਰ।
ਇੱਕ ਗੋਲੀ ਲੱਗੀ ਉਹਦੇ?
ਹਾਂਜੀ, ਇੱਕ ਲੱਗੀ। ਗਾ- ਸਿੱਧਾ ਮਾਰਨ ਮਾਰਦੀ ਤੇ ਲੱਗਾ ਸੀ, ਮਾਰਨ ਦੀ ਨੀਅਤ 'ਚ ਹੀ ਆਇਆ ਸੀ ਤੇ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਇਆ?
ਅ, ਆਇਆ ਹਾਂਜੀ, ਸਿੱਧਾ ਜਦੋਂ ਫਾਇਰ ਕਰਦਾ ਉਹਦੇ ਉੱਤੇ ਜਾਨੋਂ ਮਾਰਨ ਮਾਰਨ ਆਇਆ ਤੇ ਉਹ ਉਹਦੀ ਭੱਜੇ ਦੀ ਵੀਡੀਓ ਆ ਗਈ, ਇੱਕ ਕਲਿੱਪ ਆ ਗਈ।
ਠੀਕ ਹੈ।